ਜਲੰਧਰ 'ਚ ਪਾਵਰਕਾਮ ਹੋਇਆ ਸਖਤ, ਬਿਜਲੀ ਚੋਰੀ ਕਰਨ ਵਾਲਿਆਂ ਦੇ ਰੁਕੇ ਸਾਹ, ਲੱਗਿਆ 12 ਲੱਖ ਤੋਂ ਵੱਧ ਦਾ ਜੁਰਮਾਨਾ। ਬਿਜਲੀ ਦੀ ਵਧਦੀ ਮੰਗ ਕਾਰਨ ਚੋਰੀ ਦੇ ਮਾਮਲੇ ਵੀ ਵਧਦੇ ਜਾ ਰਹੇ ਹਨ, ਜਿਸ ਕਾਰਨ ਪਾਵਰਕਾਮ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ। ਇਸ ਕ੍ਰਮ ਵਿੱਚ ਬਿਜਲੀ ਚੋਰੀ ਦੇ ਕੁੱਲ 68 ਮਾਮਲੇ ਫੜੇ ਗਏ ਅਤੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਨੂੰ 12,22,000 ਰੁਪਏ ਦਾ ਜੁਰਮਾਨਾ ਲੱਗਿਆ ਹੈ। ਪਾਵਰਕਾਮ ਸਰਕਲ ਮੁਖੀ ਅਤੇ ਡਿਪਟੀ ਚੀਫ ਇੰਜੀਨੀਅਰ ਗੁਲਸ਼ਨ ਚੁਟਾਨੀ ਨੇ ਸ਼ੁੱਕਰਵਾਰ ਨੂੰ ਇੱਕ ਮੀਟਿੰਗ ਕੀਤੀ ਅਤੇ ਟੀਮਾਂ ਬਣਾਈਆਂ, ਜਿਸ ਕਾਰਨ ਅੱਜ ਸਵੇਰੇ ਸੂਰਜ ਚੜ੍ਹਨ ਤੋਂ ਬਾਅਦ ਅਚਾਨਕ ਜਾਂਚ ਕੀਤੀ ਗਈ। ਅਧਿਕਾਰੀਆਂ ਨੇ ਦੱਸਿਆ ਕਿ ਸਰਕਲ ਦੇ ਪੰਜਾਂ ਡਿਵੀਜ਼ਨਾਂ ਵਿੱਚ ਐਸਡੀਓ, ਜੇਈ ਆਦਿ ਨੂੰ ਕਾਰਜਕਾਰੀਆਂ ਦੀ ਪ੍ਰਧਾਨਗੀ ਹੇਠ ਫੀਲਡ ਵਿੱਚ ਤੈਨਾਤ ਕੀਤਾ ਗਿਆ ਅਤੇ ਸਰਕਲ ਦੀਆਂ ਲਗਭਗ 20 ਟੀਮਾਂ ਨੇ ਇੱਕੋ ਸਮੇਂ ਸਾਰੇ ਖੇਤਰਾਂ ਵਿੱਚ ਚੈਕਿੰਗ ਮੁਹਿੰਮ ਚਲਾਈ। ਜਲੰਧਰ ਸਰਕਲ ਵਿੱਚ ਬਿਜਲੀ ਚੋਰੀ ਰੋਕਣਾ ਜ਼ਰੂਰੀ ਹੈ ਅਧੀਨ ਮੁਹਿੰਮ ਚਲਾਈ ਗਈ ਅਤੇ ਪੰਜਾਂ ਡਿਵੀਜ਼ਨਾਂ ਵੱਲੋਂ 962 ਬਿਜਲੀ ਕਨੈਕਸ਼ਨਾਂ ਦੀ ਜਾਂਚ ਕੀਤੀ ਗਈ, ਵਿੱਚ ਘਰੇਲੂ, ਉਦਯੋਗਿਕ, ਵਪਾਰਕ ਕਨੈਕਸ਼ਨ ਸ਼ਾਮਲ ਸਨ। ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਸਿੱਧੀ ਚੋਰੀ ਦੇ 10 ਮਾਮਲੇ ਸ਼ਾਮਲ ਸਨ ਅਤੇ ਲੋੜ ਤੋਂ ਜ਼ਿਆਦਾ ਵਰਤੋਂ ਦੇ 58 ਮਾਮਲੇ ਫੜੇ ਗਏ ਨੇ, ਜਿਸ ਵਿੱਚ 12,22,000 ਤੱਕ ਦਾ ਲੋਕਾਂ ਨੂੰ ਜੁਰਮਾਨਾ ਲੱਗਿਆ ਹੈ। ਤੇ ਨਾਲ ਹੀ ਦੱਸ ਦਈਏ ਕਿ ਅਧਿਕਾਰੀਆਂ ਨੇ ਕਿਹਾ ਹੈ ਕਿ ਘਰੇਲੂ ਬਿਜਲੀ ਦੀ ਵਪਾਰਕ ਵਰਤੋਂ ਨਿਯਮਾਂ ਦੇ ਵਿਰੁੱਧ ਹੈ। ਅਧਿਕਾਰੀਆਂ ਅਨੁਸਾਰ ਘਰਾਂ ਵਿੱਚ ਬਣੀਆਂ ਦੁਕਾਨਾਂ ਲਈ ਵੱਖਰੇ ਮੀਟਰ ਲਗਾਉਣੇ ਜ਼ਰੂਰੀ ਹਨ, ਪਰ ਲੋਕ ਆਪਣੇ ਘਰਾਂ ਦੀ ਬਿਜਲੀ ਨਾਲ ਦੁਕਾਨਾਂ ਚਲਾਉਂਦੇ ਹਨ, ਜੋ ਕਿ ਗਲਤ ਹੈ। ਚੈਕਿੰਗ ਦੌਰਾਨ ਹਰੇਕ ਡਿਵੀਜ਼ਨ ਵਿੱਚ ਲਗਾਤਾਰ ਚਾਰ ਟੀਮਾਂ ਸਮੇਤ ਕੁੱਲ 20 ਟੀਮਾਂ ਨੇ ਇੱਕੋ ਸਮੇਂ ਚੈਕਿੰਗ ਕੀਤੀ ਅਤੇ ਵੱਖ-ਵੱਖ ਖੇਤਰਾਂ ਦੇ ਵਿੱਚ ਇਹ ਤਲਾਸ਼ੀ ਕੀਤੀ ਗਈ ਹੈ ਤੇ ਬਿਜਲੀ ਚੋਰੀ ਕਰਨ ਵਾਲੇ ਹੁਣ ਸਾਵਧਾਨ ਹੋ ਜਾਣ।